ਸਤਿ ਸ਼੍ਰੀ ਅਕਾਲ ਦੋਸਤੋ, ਗਵਾਚੀਆਂ ਪੈੜਾਂ ਚੈਨਲ ਤੁਹਾਡਾ ਸਵਾਗਤ, ਜੀ ਆਇਆਂ ਨੂੰ, ਖੁਸ਼ਾਮਦੀਦ। ਅੱਜ ਦੀ ਗਜ਼ਲ ਹੈ ਕਿ ਉਹਦੀ ਯਾਦ ਵਿਸਾਰੀ ਤੇ ਨਹੀਂ, ਉਹਦੀ ਯਾਦ ਵਿਸਾਰੀ ਤੇ ਨਹੀਂ, ਮਿਲਣੇ ਤੋਂ ਇਨਕਾਰੀ ਤੇ ਨਹੀਂ। ਜੀਣਾ ਹੋਇਆ ਤਲਖ ਹਕੀਕਤ, ਔਖਾ ਹੋਇਆ, ਜੀਣਾ ਹੋਇਆ ਤਲਖ ਹਕੀਕਤ, ਮਰਨਾ ਖਿਆਲ ਉਡਾਰੀ ਤੇ ਨਹੀਂ। ਅੰਦਰਲਾ ਕਿਉਂ ਕੰਬਦਾ ਰਹਿੰਦਾ ਹੈ, ਉਂਝ ਕੋਈ ਬਹੁਤੀ ਠਾਰੀ ਤੇ ਨਹੀਂ। ਅੰਦਰਲਾ ਕਿਉਂ ਕੰਬਦਾ ਰਹਿੰਦਾ ਹੈ, ਉਂਝ ਕੋਈ ਬਹੁਤੀ ਠਾਰੀ ਤੇ ਨਹੀਂ। ਉਹਦੇ ਹੀ ਸਾਰੇ ਲਾਰੇ ਝੂਠੇ, ਝੂਠੀ ਦੁਨੀਆ ਸਾਰੀ ਤੇ ਨਹੀਂ। ਕੁਲਚੇ ਦੀ ਰੇਹੜੀ ਤੇ ਝਗੜਾ, ਕੁਲਚੇ ਦੀ ਰੇਹੜੀ ਤੇ ਝਗੜਾ, ਸੱਜਣਾ ਇਹ ਸਰਦਾਰੀ ਤੇ ਨਹੀਂ। ਦਿਲ ਖੁੱਲ੍ਹਾ ਹੈ, ਕੋਈ ਮਰਜ਼ੀ ਆ ਜਾਏ, ਦਿਲ ਖੁੱਲ੍ਹਾ ਹੈ, ਕੋਈ ਮਰਜ਼ੀ ਆ ਜਾਏ, ਕੀਤੀ ਚਾਰ ਦੀਵਾਰੀ ਤੇ ਨਹੀਂ। ਲੰਘ ਜਾਵੇਂ ਤਾਂ ਤੇਰੀ ਮਰਜ਼ੀ, ਓਦਾਂ ਤੇਰੀ ਵਾਰੀ ਤੇ ਨਹੀਂ। ਲੰਘ ਜਾਵੇਂ ਤਾਂ ਤੇਰੀ ਮਰਜ਼ੀ, ਓਦਾਂ ਤੇਰੀ ਵਾਰੀ ਤੇ ਨਹੀਂ। ਸਭ ਨੂੰ ਬਾਂਦਰ ਵਾਂਗ ਨਚਾਉਂਦਾ ਹੈ, ਸਭ ਨੂੰ ਬਾਂਦਰ ਵਾਂਗ ਨਚਾਉਂਦਾ ਹੈ, ਨੇਤਾ ਕਿਤੇ ਮਦਾਰੀ ਤੇ ਨਹੀਂ। ਸਭ ਨੂੰ ਬਾਂਦਰ ਵਾਂਗ ਨਚਾਉਂਦਾ ਹੈ, ਨੇਤਾ ਕਿਤੇ ਮਦਾਰੀ ਤੇ ਨਹੀਂ, ਨੇਤਾ ਕਿਤੇ ਮਦਾਰੀ ਤਾਂ ਨਹੀਂ। Thank you, ਧੰਨਵਾਦ। ਜਿਉਂਦੇ ਵਸਦੇ ਰਹੋ, ਆਬਾਦ ਰਹੋ। ਚੈਨਲ ਨੂੰ ਲਾਈਕ, ਸ਼ੇਅਰ, ਸਬਸਕ੍ਰਾਈਬ ਜ਼ਰੂਰ ਕਰੋ। Thank you, ਸਤਿ ਸ਼੍ਰੀ ਅਕਾਲ।